ਸੱਚ ਗਾਲ ਜੀ ਤਸਵੀਰਾਂ ਸਾਂਝੀਆਂ ਕਰਦੇ ਪਏ ਆ ਇੱਕ ਵਾਰੀ ਤੁਹਾਡੇ ਨਾਲ ਦਬਾਰਾ ਤੋਂ ਸਾਂਝੀਆਂ ਤਾਂ ਦਦੀ ਕਿ ਇਹ ਤਸਵੀਰਾਂ ਜੋ ਤੁਸੀਂ ਦੇ ਦਿੱਤੇ ਪਿਓ ਇਹ ਉਸ ਕੁੜੀ ਤੇ ਉਸ ਘਰ ਵਾਲੇ ਦੀਆਂ ਨੇ ਜਿਹੜੇ ਕਿ ਪਿਛਲੇ ਦਿਨ ਬੱਬੇ ਵਾਲੀ ਨਹਿਰ ਦੇ ਵਿੱਚ ਡੁੱਬਣ ਦੇ ਨਾਲ ਜਿਸ ਲੜਕੀ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ ਤੰਦਾ ਦੇ ਪਿੱਛੇ ਜਿਹੜੀ ਕਹਾਣੀ ਚੱਲਦੀ ਆ ਰਹੀ ਸੀ ਔਰੇ ਚ ਨੂੰ ਸੱਸ ਜਿਹੜੀਆਂ ਐਕਟਿਵ ਆ ਤੇ ਉੱਤੇ ਜਾ ਰਹੀ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਆ ਸੱਸ ਜਿਹੜੀ ਇੱਕ ਕਹਾਣੀ ਬਣਾ ਕੇ ਦੱਸਦੀ ਕਿ ਸਾਨੂੰ ਰਸਤੇ ਦੇ ਵਿੱਚ ਲੁਟੇਰੇ ਪੈ ਗਏ ਲੁੱਟਣ ਦੀ ਨੀਅਤ ਦੇ ਨਾਲ ਉਹਨਾਂ ਨੇ ਨੂੰ ਦੇ ਨਾਲ ਕੁਝ ਅਜੀਹਾ ਕੀਤਾ ਤੇ ਜਿਹੜੀ ਇਹ ਸਾਡੀ ਨੂੰ ਨਹਿਰ ਦੇ ਵਿੱਚ ਡਿੱਗ ਪਈ ਪਰ ਪੜਤ ਦਰ ਪੜਤ ਜਿਵੇਂ ਜਿਵੇਂ ਇਹ ਸਾਰਾ ਸਿਲਸਿਲਾ ਅੱਗੇ ਵਧਦਾ ਗਿਆ ਤਾਂ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਉਹ ਇਹ ਆਈਏ ਕਿ ਇਹ ਕੁੜੀ ਦਾ ਸੱਸ ਨੇ ਕਤਲ ਕੀਤਾ ਸੱਸ ਨੇ ਨੂੰਹ ਦਾ ਹੀ ਕਰ ਦਿੱਤਾ ਕਤਲ ਕਾਰਨ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿਉਂਕਿ ਇਸ ਸੱਸ ਨੇ ਪਹਿਲਾਂ ਤਾਂ ਆਪਣੇ ਮੁੰਡੇ ਦੇ ਨਾਲ ਰਲ ਕੇ ਆਪਣੀ ਨੂ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਉਹਦਾ ਕਤਲ ਕਰ ਦਿੱਤਾ ਫਿਰ ਕਹਾਣੀ ਬਣਾ ਦਿੱਤੀ ਲੁੱਟੇਰਿਆਂ ਵਾਲੀ ਕਿ ਲੁੱਟੇਰਿਆਂ ਨੇ ਲੁੱਟਿਆ ਧੱਕਾ ਦਿੱਤਾ ਤੇ ਤਾਂ ਕਰਕੇ ਨੂ ਜਿਹੜੀ ਇਹ ਨਹਿਰ ਦੇ ਵਿੱਚ ਡਿੱਗ ਪਈ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਈ ਸੀ ਇਹਦੇ ਵਿੱਚ ਜੋ ਵੀ ਇਹ ਉਹ ਸਾਰੀ ਦੀ ਸਾਰੀ ਇੱਕ ਰਚੀ ਹੋਈ ਸਾਜ਼ਿਸ਼ ਸੀ ਸਾਜ਼ਿਸ਼ ਦੇ ਤਹਿਤ ਕੁੜੀ ਨੂੰ ਜਿਹੜਾ ਆ ਮਾਰ ਦਿੱਤਾ ਜਾਂਦਾ ਆ ਜੋ ਪੇਕੇ ਕਹਿ ਰਹੇ ਸੀ ਕੁੜੀ ਦੇ ਮਾਪਿਓ ਕਹਿ ਰਹੇ ਸੀ ਉਹੀ ਗੱਲ ਨਿਕਲ ਕੇ ਸਾਹਮਣੇ ਆਈ ਏ ਕਿ ਕੁੜੀ ਨੂੰ ਜਿਹੜਾ ਆ ਸੱਸ ਵੱਲੋਂ ਜਿਹੜਾ ਆ ਕਤਲ ਕਰ ਦਿੱਤਾ ਜਾਂਦਾ ਆ ਕੁੜੀ ਨੂੰ ਮਾਰਨ ਦੇ ਕਾਰਨ ਜਿਹੜੇ ਸਾਹਮਣੇ ਆਏ ਨੇ ਉਹਨਾਂ ਚ ਦੱਸਿਆ ਜਾ ਰਿਹਾ ਕਿ ਕੁੜੀ ਦੇ ਕੋਈ ਬੱਚਾ ਨਹੀਂ ਹੁੰਦਾ ਸੀ ਕੁੜੀ ਦੇ ਔਲਾਦ ਨਹੀਂ ਹੁੰਦੀ ਸੀ ਤੇ ਦੂਸਰਾ ਇਹਨਾਂ ਵੱਲੋਂ ਜਿਹੜੀਆਂ ਆ ਉਹ ਦਾਜ ਨੂੰ ਲੈ ਕੇ ਬਹੁਤ ਸਾਰੀਆਂ ਡਿਮਾਂਡਾਂ ਕੀਤੀਆਂ ਜਾਂਦੀਆਂ ਸੀ ਜਿਹੜੀਆਂ ਪੂਰੀਆਂ ਨਾ ਕਰਨ ਦੇ ਉੱਤੇ ਜਿਹੜਾ ਆ ਕੁੜੀ ਦੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ ਪਰਿਵਾਰ ਨੇ ਤੇ ਆਖਰ ਤਾਈਂ ਉਹ ਕਹਾਣੀ ਬਣਾ ਕੇ ਇਸ ਧੀ ਦਾ ਕਰ ਦਿੱਤਾ ਜਾਂਦਾ ਕਤਲ ਹੁਣ ਸੱਸ ਤੇ ਬੇਟੇ ਦੇ ਉੱਤੇ ਜਿਹੜਾ ਆ ਉਹ ਕਰ ਦਿੱਤਾ ਗਿਆ ਆ ਪਰਚਾ ਦਰਜ ਗ੍ਰਿਫਤਾਰੀ ਹੋ ਚੁੱਕੀ ਏ ਤੇ ਅਗਲੀ ਕਾਰਵਾਈ ਜਿਹੜੀ ਏ ਉਹ ਹੁਣ ਚਲੰਤ ਚਲਦੀ ਰਹੇਗੀ ਪਰ ਜੋ ਪਰਤਾਂ ਖੁੱਲੀਆਂ ਉਹ ਬਹੁਤ ਹੀ ਜ਼ਿਆਦਾ ਦਿਲ ਨੂੰ ਭਾਵੁਕ ਕਰ ਦੇਣ ਵਾਲੀਆਂ ਨੇ ਕਿ ਧੀਆਂ ਦੇ ਨਾਲ ਇਸ ਤਰ੍ਹਾਂ ਕਦੇ ਨਹੀਂ ਹੋਣਾ ਚਾਹੀਦਾ ਆਓ ਸੁਣਦੇ ਆਂ ਕੁੜੀ ਦੀ ਮਾਂ ਦੇ ਕੋਲੋਂ ਉਹਨਾਂ ਨੇ ਕੀ ਕਿਹਾ ਤੇ ਨਾਲ ਦੇ ਨਾਲ ਸਾਡੇ ਸ਼ਹਿਰ ਦੇ ਡੀਐਸਪੀ ਮੋਨ ਸਿੰਘ ਜੀ ਉਹਨਾਂ ਨੇ ਕੀ ਕਿਹਾ ਆ ਆਓ ਕਰ ਲੈਂਦੇ ਆ ਗੱਲਬਾਤ ਸਰ ਮੈਨੂੰ ਤੇਹੀ ਕਰਾ ਲੱਗਾ ਕਿ ਕਹਿੰਦੀ ਆ ਨੂੰ ਵੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਥੀ ਸਮਾਨ ਆਪ ਖੁਦ ਸੁਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕਦੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਹੈ ਵੀ ਮੈਨੂੰ ਇਨਸਾਫ ਚਾਹੀਦਾ ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਐਸ ਮਾਂ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਵੇਖੋ ਨਹੀਂ ਸਾਹਮਣੇ ਦੇਖੋ ਕੀ ਨਿਕਲ ਗਿਆ ਕੀ ਗੱਲ ਤੁਹਾਡੀ ਕੁੜੀ ਨੂੰ ਕਿਉਂ ਮਾਰੇ ਬੰਦੇ ਬੱਚਾ ਮੰਗਦੇ ਕਹਿੰਦੇ ਇਹਦਾ ਘਰ ਬੱਚਾ ਨਹੀਂ ਆ ਡੇਢ ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਹੋ ਚਲੋ ਅਸੀਂ ਦੇਵਾਂਗੇ ਜੋ ਸਾਡੇ ਕੋਲ ਹੈਗਾ ਪਰ ਹਨ ਮੇਰੀ ਕੁੜੀ ਨੂੰ ਬਹੁਤ ਟੋਰਚਰ ਕਰਦੇ ਸੀ ਕਹਿੰਦੇ ਸਾਨੂੰ ਆਹ ਚੀਜ਼ ਚਾਹੀਦੀ ਆਹ ਚਾਹੀਦੀ ਕਦੀਆਂ ਚਾਰ ਪਾ ਦੋ ਕਦੀਆਂ ਦੁੱਧ ਦੋ ਇਹਨਾਂ ਇੱਥੇ ਵੀ ਨਾ ਵੀ ਨਾ ਦੱਸ ਦਿੰਦੇ ਮਾਂ ਨੇ ਵੀ ਨਹੀਂ ਆਉਣਾ ਜਾਣਾ ਸਰ ਮਾਰ ਕੇ ਨਹੀਂ ਰੋੜਤੀ ਇਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾ ਚੰਨ ਕਤ ਲੱਗੇ ਕਿ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਵਾ ਮਾਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਹੈ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗਏ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂਵਾ ਮਾਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਪਿੰਡ ਸ਼ੀਨਾਪੇਰ ਦਾ ਸਰਪੰਚ ਸਰ ਜਿਹੜੀ ਵਾਰਦਾਤ ਹੋਈ ਹੈ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸਾਸਿ ਇਹਨੇ ਜਾਣ ਬੁੱਝ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ ਪਰਵਾਰ ਕਿਦਾਂ ਦਾ ਕਰੀਅਰ ਦੇ ਵਿਡੋਵਾ ਔਰਤ ਪਰ ਸਰ ਜਿੱਥੋਂ ਤੱਕ ਕਹਾਨੂੰ ਹੁਣ ਬਾਈਕ ਰੋਡ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮਟਰ ਕੀਤੀ ਹੈ ਕਾਫੀ ਜਨਾਨੀ ਦੀ ਨਹੀਂ ਇਹ ਪਰਵਾਰ ਲੜਕੀ ਪਰਵਾਰ ਕਹਿੰਦੇ ਗਰੀਬ ਪਰਵਾਰ ਸਰ ਬਹੁਤ ਹੀ ਗਰੀਬ ਪਰਵਾਰ ਹੈ ਦਿਹਾੜੀ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਇਹ ਲੜਕੀ ਦੇ ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਧਾਨ ਪਰਵਾਰ ਆ ਕੀ ਚਾਹੁੰਦੇ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਤੇ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਈ। ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੇ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਲੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਿਆਦੇ ਕੰਡੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁੱਟੇ ਵਾਲੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀयत ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੌ ਅਮਨਪ੍ਰੀਤ ਕੌਰ ਤੱਕ ਆ ਦੇ ਕੇ ਨਹਿਰ ਵੀ ਸੁੱਟ ਦਿੱਤਾ। ਜੇ ਉਸਦੇ ਰਾਤ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਮੁਕਦ ਜਿਹੜਾ ਕੇਸ ਨੂੰ ਟ੍ਰੈਕ ਕੀਤਾ ਅਸਲ ਵਿੱਚ ਸੁਲਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਸਾਫੇ ਨਵਾਂ ਮਨਪ੍ਰੀਤ ਕੋਰ ਦਾ ਮਾੜਾ ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ ਇਹ ਤਾਂ ਸੁੱਟਿਆ ਤਾਂ ਕੀ ਕਰਨ ਦਿੱਤੀ ਇਹਨਾਂ ਨੇ ਅੰਮ੍ਰਿਤ ਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾੜ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿਛੋਤਾ ਕੰਮ ਕਰਕੇ ਯਾਰ ਸੁੱਟ ਦਿੰਦਾ। ਬੋਲਣ ਨਹੀਂ ਰੱਟ ਕਰ ਲਿਆ ਵਾ। ਬਾਕੀ ਵੀ ਕੀ ਨਾਲ ਪ੍ਰਤੀਸ਼ ਕੀਤੀ ਜਾਂਦੀ। ਉਹਦਾ ਕੀ ਸਾਨੂੰ ਮਾਰਨਾ। ਵਜਾ ਇਹ ਸੀ ਕਿ ਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਤੇ ਨੌਂ ਦੇ ਦ ਦੱਸ ਦੇ ਜਮੰਗ ਦੀ। ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਲੁਟੇਰੇ ਪੈ ਗਈ। ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪਾ ਕੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੁਟੇਰਾਂ ਨੇ ਹੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਨਨ ਮੰਨ ਜੋ ਅਦਾਲਤ ਵਿੱਚ ਵਿਚਾਰ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ ਜਾਂ ਕੋਈ ਹੋਰ ਵੀ ਬਨਾ ਕਰ ਪਾਇਆ ਜਾਵੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ